ਜੇ ਲੋਕ ਬਾਦਲਾਂ ਵਰਗਿਆਂ ਨੂੰ ਹਰਾ ਸਕਦੇ ਆ, ਜਿਨ੍ਹਾਂ ਨੂੰ ਇਹ ਲੱਗਦਾ ਸੀ ਪੱਕੀ ਰਜਿਸਟਰੀ ਕਰਵਾਈ ਹੋਈ ਹੈ, ਤਾਂ ਕਿਸੇ ਨੂੰ ਵੀ ਹਰਾ ਸਕਦਾ। ਸੋ ਸਾਨੂੰ ਕੰਮ ਕਰਨਾ ਪਊਗਾ, ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰਨਾ ਪਊਗਾ, ਤਾਂ ਹੀ ਜਿਹੜਾ ਕੋਈ ਕੁਰਸੀ ਤੇ ਜਿਹੜਾ ਉਹ ਲਗਾਤਾਰ ਜਿਹੜਾ ਬੈਠ ਸਕਦਾ। ਪੰਜੇ ਸਾਲਾਂ ਦੇ ਵਿੱਚ ਬਰਨਾਲੇ ਦੀ ਜਿਹੜੀ ਨੁਹਾਰ ਹੈ ਉਹ ਬਦਲ ਕੇ ਦਿਖਾਵਾਂਗੇ।
ਮੰਤਰੀ ਬਣਨ ਤੋਂ ਬਾਅਦ ਬਰਨਾਲਾ ਪਹੁੰਚੇ ਗੁਰਮੀਤ ਸਿੰਘ meet hayer ਦਾ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਉੱਥੇ ਹੀ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਵੀ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਿੱਖਿਆ ਮੰਤਰੀ ਗੁਰਮੀਤ ਸਿੰਘ meet hayer ਨੇ ਹਲਕੇ ਸਮੇਤ ਸਮੁੱਚੇ punjab ਵਾਸੀਆਂ ਦਾ ਆਮ ਆਦਮੀ ਪਾਰਟੀ ਨੂੰ ਬਹੁਮਤ ਦੇਣ ਬਦਲੇ ਉਚੇਚੇ ਤੌਰ ਤੇ ਧੰਨਵਾਦ ਕੀਤਾ। ਇਸ ਦੌਰਾਨ ਉਹਨਾਂ ਪਾਰਟੀ ਹਾਈ ਕਮਾਂਡ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਿਆਂ ਕਿਹਾ ਕਿ ਬਰਨਾਲਾ ਜ਼ਿਲ੍ਹੇ 'ਚੋਂ ਸੈਂਤੀ ਸਾਲਾਂ ਬਾਅਦ ਕਿਸੇ ਨੂੰ ਮੰਤਰੀ ਬਣਨ ਦਾ ਮਾਣ ਹਾਸਲ ਹੋਇਆ ਹੈ ਤੇ ਉਹਨਾਂ ਤੇ ਜੋ ਵਿਸ਼ਵਾਸ ਜਤਾਇਆ ਗਿਆ ਹੈ, ਉਸ ਤੇ ਉਹ ਪੂਰੀ ਤਰ੍ਹਾਂ ਖਰੇ ਉਤਰਨਗੇ। ਉਹਨਾਂ ਨੇ ਕਿਹਾ ਕਿ ਪਾਰਟੀ ਨੇ ਉਹਨਾਂ ਨੂੰ ਵੀ ਉਸੇ ਵਿਭਾਗ ਦੀ ਜ਼ਿੰਮੇਵਾਰੀ ਸੌਂਪੀ ਹੈ ਜੋ ਪਾਰਟੀ ਦੇ ਮੁੱਖ ਏਜੰਡੇ ਵਿੱਚ ਸ਼ਾਮਲ ਹੈ ਤੇ ਜਿਸ ਦੇ ਆਧਾਰ ਤੇ ਹੀ ਆਮ ਆਦਮੀ ਪਾਰਟੀ ਦਿੱਲੀ 'ਚ ਤੀਜੀ ਵਾਰ ਸਰਕਾਰ ਬਣਾ ਸਕੀ ਹੈ ਤੇ ਇਸੇ ਮਾਡਲ ਤਹਿਤ ਹੀ ਹੁਣ punjab 'ਚ ਕੰਮ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਲੋਕਾਂ ਨੇ ਆਪਣਾ ਫਰਜ਼ ਨਿਭਾ ਦਿੱਤਾ ਹੈ ਤੇ ਹੁਣ ਮੇਰੀ ਜ਼ਿੰਮੇਵਾਰੀ ਹੈ ਕਿ ਜਿਹੜੇ ਕੰਮ ਬਰਨਾਲਾ ਜ਼ਿਲ੍ਹੇ 'ਚ ਤੀਹ ਪੈਂਤੀ ਸਾਲਾਂ ਤੋਂ ਰੁਕੇ ਹੋਏ ਹਨ, ਉਹਨਾਂ ਨੂੰ ਉਹ ਪੰਜ ਸਾਲਾਂ ਵਿੱਚ ਪੂਰਾ ਕਰਨਗੇ ਤੇ ਆਪਣਾ ਕੀਤਾ ਹੋਇਆ ਵਾਅਦਾ ਪੂਰਾ ਕਰਨਗੇ ਤੇ ਆਪਣੇ ਵਾਅਦੇ ਅਨੁਸਾਰ ਉਹ ਬਰਨਾਲਾ ਹਲਕੇ ਦੀ ਨੁਹਾਰ ਪੰਜ ਸਾਲਾਂ ਵਿੱਚ ਬਦਲ ਕੇ ਰੱਖ ਦੇਣਗੇ।
ਮੈਂ ਬੜਾ ਧੰਨਵਾਦ ਕਰਦਾ ਬਰਨਾਲੇ ਦੇ ਲੋਕਾਂ ਦਾ, ਜਿਨ੍ਹਾਂ ਨੇ ਬੜਾ ਵੱਡਾ ਮੈਂਡੇਟ ਇਸ ਵਾਰੀ ਆਮ ਆਦਮੀ ਪਾਰਟੀ ਨੂੰ ਦਿੱਤਾ ਤੇ ਮੈਨੂੰ ਦੂਜੀ ਵਾਰੀ ਜਿਹੜਾ ਐਮ ਐਲ ਏ ਬਣਾਇਆ। ਪੂਰੇ punjab ਦਾ ਧੰਨਵਾਦ, ਜਿਨ੍ਹਾਂ ਨੇ ਬੜੀ ਵੱਡੀ ਬਹੁਮਤ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਸਮੁੱਚੀ ਜਿੱਥੇ ਬਰਨਾਲੇ ਦੀ ਜਿਹੜੇ ਸਾਡੇ ਭੈਣਾਂ ਨੇ, ਮੇਰੇ ਬਜ਼ੁਰਗ ਨੇ, ਮਾਵਾਂ ਨੇ, ਜਿੱਥੇ ਉਹਨਾਂ ਦਾ ਧੰਨਵਾਦ ਆ ਸਾਡੀਆਂ ਭੈਣਾਂ ਦਾ, ਉੱਥੇ ਨਾਲ ਨਾਲ ਸਮੁੱਚੀ ਹਾਈ ਕਮਾਂਡ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ, ਰਾਘਵ ਜੀ ਦਾ, ਜਰਨੈਲ ਜੀ ਦਾ, ਸੰਦੀਪ ਜੀ ਦਾ, ਜਿਨ੍ਹਾਂ ਨੇ ਸਾਡੇ ਬਰਨਾਲੇ ਦੀ ਇੱਕ ਸੈਂਤੀ ਸਾਲ ਜਿਹੜਾ ਬਰਨਾਲੇ ਨੂੰ ਇੰਤਜ਼ਾਰ ਕਰਨਾ ਪਿਆ। ਬੜੀ ਲੰਬੀ ਡਿਮਾਂਡ ਸੀ ਕਿ ਬਰਨਾਲੇ ਤੋਂ ਕੋਈ ਮੰਤਰੀ ਬਣੇ, ਉਹ ਡਿਮਾਂਡ ਨੂੰ ਜਿਹੜਾ ਪੂਰਾ ਕੀਤਾ ਤੇ ਮੇਰੇ ਤੇ ਜਿਹੜਾ ਪਾਰਟੀ ਨੇ ਵਿਸ਼ਵਾਸ ਦਿਖਾਇਆ, ਉਹ ਵੀ ਉਹ ਡਿਪਾਰਟਮੈਂਟ, ਕਿਉਂਕਿ ਦਿੱਲੀ ਦੇ ਵਿੱਚ ਵੀ ਸਾਡਾ ਜਿਹੜਾ ਮੇਨ ਫੋਕਸ ਹੈ ਪਾਰਟੀ ਦਾ ਉਹ ਐਜੂਕੇਸ਼ਨ ਤੇ ਹੈਲਥ ਤੇ ਰਿਹਾ। ਸੋ ਇਹ ਮਾਡਲ ਤੇ ਹੀ ਆਮ ਆਦਮੀ ਪਾਰਟੀ ਨੇ ਆਈ ਵਾਰੀ ਉੱਥੇ ਇਲੈਕਸ਼ਨ ਲੜੀ ਹੈ ਤੇ ਲਗਾਤਾਰ ਤੀਸਰੀ ਵਾਰ ਸਰਕਾਰ ਹੈ। punjab ਦੇ ਵਿੱਚ ਵੀ ਇਸੇ ਮਾਡਲ ਨੂੰ ਲੈ ਕੇ ਅਸੀਂ ਚੱਲੇ ਸੀ, ਇਹਦੇ ਤੇ ਅਸੀਂ ਬਹੁਤ ਪ੍ਰਚਾਰ ਕੀਤਾ। ਸੋ ਜਿਹੜੇ ਦੋ ਇੰਪੋਰਟੈਂਟ ਮੁੱਦੇ ਨੇ ਪਾਰਟੀ ਲਈ, ਮੈਨੂੰ ਉਹਨਾਂ ਚੋਂ ਇੱਕ ਦੀ ਜ਼ਿੰਮੇਵਾਰੀ ਦਿੱਤੀ ਹੈ। ਮੈਨੂੰ ਹਾਈ ਕਮਾਂਡ ਨੇ ਇਸ ਲਾਇਕ ਸਮਝਿਆ, ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ, ਬਰਨਾਲੇ ਦੇ ਲੋਕਾਂ ਦਾ ਧੰਨਵਾਦ ਕਰਦਾ। ਤੇ ਮੈਂ ਚੋਣਾਂ ਤੋਂ ਪਹਿਲਾਂ ਵੀ ਬਰਨਾਲੇ ਦੇ ਲੋਕਾਂ ਨੂੰ ਹਰ ਜਗ੍ਹਾ ਅਸੀਂ ਕਹਿੰਦੇ ਸੀ ਕਿ ਐਤਕੀ ਸਰਕਾਰ ਵੀ ਬਣਨੀ ਹੈ ਤੇ ਐਮ ਐਲ ਏ ਵੀ ਤੁਸੀਂ ਉਸੇ ਪਾਰਟੀ ਦਾ ਜਿਤਾਉਣਾ। ਸੋ ਲੋਕਾਂ ਨੇ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾਇਆ, ਹੁਣ ਫਰਜ਼ ਨਿਭਾਉਣ ਦੀ ਜ਼ਿੰਮੇਵਾਰੀ ਮੇਰੀ ਬਣਦੀ ਹੈ। ਸੋ ਮੈਂ ਅੱਜ ਵੀ ਉਹਨਾਂ ਗੱਲਾਂ ਤੇ ਹੀ ਹਾਂ, ਜਿਹੜੇ ਕੰਮ ਬਰਨਾਲੇ ਦੇ ਪਿਛਲੇ ਤੀਹ ਪੈਂਤੀ ਸਾਲ ਤੋਂ ਰੁਕੇ ਹੋਏ ਆ, ਆ ਪੰਜ ਸਾਲ ਦੇ ਵਿੱਚ ਕਰਨ ਦੀ ਮੈਂ ਪਹਿਲਾਂ ਵੀ ਕਮਿਟਮੈਂਟ ਕੀਤੀ ਆ। ਅੱਜ ਮੈਂ ਤੁਹਾਡੇ ਸਦਕੇ, ਅੱਜ ਬਰਨਾਲੇ ਦੇ ਲੋਕਾਂ ਸਦਕੇ ਮੰਤਰੀ ਬਣ ਕੇ ਆਇਆ ਤੇ ਅੱਜ ਵੀ ਮੈਂ ਉਸੇ ਕਮਿਟਮੈਂਟ ਤੇ ਆ ਕਿ ਪੰਜੇ ਸਾਲਾਂ ਦੇ ਵਿੱਚ ਬਰਨਾਲੇ ਦੀ ਜਿਹੜੀ ਨੁਹਾਰ ਹੈ ਉਹ ਬਦਲ ਕੇ ਦਿਖਾਵਾਂਗੇ। ਦੇਖੋ, ਮੈਂ ਨਹੀਂ ਤਾਰਿਆ, ਇਹ ਬਰਨਾਲੇ ਦੇ ਲੋਕਾਂ ਨੇ ਤਾਰਿਆ। ਡੈਮੋਕ੍ਰੇਸੀ ਹੈ, ਲੋਕ ਆਈ ਵਾਰੀ ਠੀਕ ਸੋਚ ਕੇ ਵੋਟ ਕਰਦੇ ਆ। ਚਲੋ ਉਹ ਕੁਦਰਤੀ ਹੈ, ਕਈ ਵੀ ਸਰਕਾਰ ਕਿਸੇ ਹੋਰ ਦੀ ਆ ਜਾਂਦੀ ਆ, ਇਹ ਲੋਕਤੰਤਰ ਦਾ ਹਿੱਸਾ ਵੀ। ਐਤਕੀ ਚਲੋ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ, ਮੈਂ ਵੀ ਆਮ ਆਦਮੀ ਪਾਰਟੀ ਤੋਂ ਜਿੱਤਿਆ। ਇਹ ਲੋਕਾਂ ਕਰਕੇ ਹੈ, ਲੋਕਾਂ ਦੀ ਦਿੱਤੀ ਹੋਈ ਕੁਰਸੀ ਹੈ। ਪਿਛਲੀ ਵਾਰ ਵੀ ਲੋਕਾਂ ਨੇ ਦਿੱਤੀ ਸੀ, ਐਤਕੀ ਵੀ ਲੋਕਾਂ ਨੇ ਦਿੱਤੀ ਹੈ। ਚੰਗੇ ਕੰਮ ਕਰਾਂਗੇ, ਲੋਕ ਅੱਗੇ ਤੋਂ ਫੇਰ ਦੇ ਦੇਣਗੇ। ਜੇ ਨਹੀਂ ਕਰਾਂਗੇ ਤਾਂ ਲੋਕਾਂ ਨੇ ਐਤਕੀ ਪੈਟਰਨ ਤਾਂ ਸੈੱਟ ਕਰਤਾ ਵੀ ਅਸੀਂ ਨਹੀਂ ਦੇਖਣਾ ਫਿਰ ਕੋਈ ਲੀਡਰ ਵੱਡਾ ਕਿ ਛੋਟਾ, ਕਿਹਦੇ ਕੋਲ ਕਿੰਨੇ ਪੈਸੇ ਆ। ਜੇ ਲੋਕ ਬਾਦਲਾਂ ਵਰਗਿਆਂ ਨੂੰ ਹਰਾ ਸਕਦੇ ਆ, ਜਿਨ੍ਹਾਂ ਨੂੰ ਇਹ ਲੱਗਦਾ ਸੀ ਪੱਕੀ ਰਜਿਸਟਰੀ ਕਰਵਾਈ ਹੋਈ ਹੈ, ਤਾਂ ਕਿਸੇ ਨੂੰ ਵੀ ਹਰਾ ਸਕਦਾ। ਸੋ ਸਾਨੂੰ ਕੰਮ ਕਰਨਾ ਪਊਗਾ, ਲੋਕਾਂ ਦੀਆਂ ਉਮੀਦਾਂ ਦੇ ਖਰੇ ਉਤਰਨਾ ਪਊਗਾ, ਤਾਂ ਹੀ ਜਿਹੜਾ ਕੋਈ ਕੁਰਸੀ ਤੇ ਜਿਹੜਾ ਉਹ ਲਗਾਤਾਰ ਜਿਹੜਾ ਬੈਠ ਸਕਦਾ। ਦੇਖੋ, ਇਕੱਲੇ ਬਰਨਾਲੇ 'ਚ ਨਹੀਂ, ਪੂਰੇ punjab ਦੇ ਵਿੱਚ ਸਾਰੇ ਕਿਤੇ ਪੋਸਟਾਂ ਖਾਲੀ ਨੇ। ਸੋ ਸਾਡੀ ਦੇਖੋ ਪ੍ਰਾਇਓਰਟੀ ਜਿਹੜੀ ਹੈ ਉਹ ਐਜੂਕੇਸ਼ਨ ਤੇ ਹੈਲਥ ਰਹਿਣ ਵਾਲੀ ਹੈ। ਅਸੀਂ ਖਾਲੀ ਪੋਸਟਾਂ ਵੀ ਭਰਾਂਗੇ, ਨਾਲ ਨਾਲ ਇਨਫਰਾਸਟ੍ਰਕਚਰ ਤੇ ਬਿਲਡਿੰਗਸ ਤੇ ਜਾਂ ਜਿਹੜੀ ਹੋਰ ਰਿਕੁਆਇਰਮੈਂਟ ਹੈ ਸਕੂਲਸ ਦੀ, ਉਹ ਸਾਰੀਆਂ ਰਿਕੁਆਇਰਮੈਂਟਸ ਜਿਹੜੀਆਂ ਪੂਰੀਆਂ ਜਿਹੜੀਆਂ ਉਹ ਕਰਾਂਗੇ। ਤੇ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਉਹਨੂੰ ਦੇਸ਼ ਚੋਂ ਪਹਿਲੇ ਨੰਬਰ ਤੇ ਲਿਆਉਣ ਦੀ ਮੇਰੀ ਇਹੀ ਉਹ ਹੈ। ਇਹਦੇ ਲਈ ਮੈਂ ਇਕੱਲਾ ਨਹੀਂ ਕਰ ਸਕਦਾ, ਮੈਨੂੰ ਪੂਰੇ punjab ਦੇ ਜਿਹੜੇ ਟੀਚਰਸ ਆ, ਜਿਹੜੇ ਇੰਪਲਾਈਜ਼ ਆ, ਜਾਂ ਜਿਹੜੇ ਵੀ ਸਾਡੇ ਤਿੰਨ ਕਰੋੜ ਦੀ ਆਬਾਦੀ ਹੈ, ਮੈਨੂੰ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਪੈਣੀ ਹੈ, ਐਨ ਆਰ I ਦੀ ਜ਼ਰੂਰਤ ਪੈਣੀ ਹੈ, ਤਾਂ ਕਿ ਸਾਡਾ ਐਜੂਕੇਸ਼ਨ ਸਿਸਟਮ ਦੇਸ਼ ਚੋਂ ਨੰਬਰ ਵਨ ਬਣ ਸਕੇ। ਕੋਸ਼ਿਸ਼ ਤਾਂ ਦੇਖੋ ਇਹੀ ਕਰਨੀ ਹੈ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਇਹੀ ਹੈ ਵੀ ਅਸੀਂ ਉੱਦਾਂ ਦੇ ਸਕੂਲ punjab ਦੇ ਵਿੱਚ, ਬਰਨਾਲੇ ਦੇ ਵਿੱਚ ਬਣਾਈਏ। ਦੇਖੋ, ਰਾਤੋਂ ਰਾਤ ਕੁਝ ਨਹੀਂ ਹੁੰਦਾ, ਪਰ ਦਿਨ ਰਾਤ ਤੁਸੀਂ ਬਰਨਾਲੇ ਵਾਲੇ ਸਾਰੇ ਮੈਨੂੰ ਜਾਣਦੇ ਹੋ, ਮੇਰੀ ਡੈਡੀਕੇਸ਼ਨ ਨੂੰ ਜਾਣਦੇ ਹੋ ਵੀ ਮੈਂ ਲਗਾਤਾਰ ਕਿੰਨੇ ਕਿੰਨੇ ਘੰਟੇ ਕੰਮ ਕਰ ਸਕਦਾ। ਮੈਨੂੰ ਪਿਛਲੇ ਪੰਜ ਸਾਲ ਦੇਖਦੇ ਰਹੇ ਹੋ। ਪਹਿਲਾਂ ਬਰਨਾਲੇ 'ਚ ਕਰਦੇ ਸੀ, ਪਾਰਟੀ ਦੇ ਸਟਰਕਚਰ ਤੌਰ ਤੇ ਮੈਂ punjab 'ਚ ਵੀ ਯੂਥ ਦੇ ਪ੍ਰਧਾਨ ਤੌਰ ਤੇ ਕੰਮ ਕਰਦਾ ਰਿਹਾ, ਪਰ ਹੁਣ ਕੋਈ ਛੁੱਟੀ ਨਹੀਂ। ਸੋਲਾਂ ਸੋਲਾਂ ਘੰਟੇ ਕੰਮ ਕਰਨਾ ਪਵੇ ਮੀਤ ਨੂੰ, ਅਠਾਰਾਂ ਘੰਟੇ ਕੰਮ ਕਰਨਾ ਪਵੇ, ਸਾਰੇ punjab ਦੇ ਵਿੱਚ ਕੰਮ ਕਰਾਂਗੇ। ਤੇ ਉਹਦੇ ਨਾਲ ਨਾਲ ਬਰਨਾਲੇ ਦੇ ਵੀ ਮੈਂ ਪਹਿਲਾਂ ਵੀ ਕਿਹਾ ਸੀ, ਮੀਤ ਦੇ ਦਫ਼ਤਰ ਦੇ ਘਰ ਦੇ ਦਰਵਾਜ਼ੇ ਸਾਰਿਆਂ ਲਈ ਖੁੱਲ੍ਹੇ ਆ, ਚਾਹੇ ਮੇਰਾ ਕੋਈ ਵਿਰੋਧੀ ਆ, ਚਾਹੇ ਮੇਰਾ ਕੋਈ ਆਪਣਾ। ਮੈਂ ਹੁਣ ਸਾਰਿਆਂ ਦਾ ਐਮ ਐਲ ਏ ਆ, ਮੇਰੇ ਸਾਰੇ ਆਪਦੇ ਆ, ਜਿਹਨੇ ਮੇਰਾ ਇਲੈਕਸ਼ਨ 'ਚ ਵਿਰੋਧ ਵੀ ਕੀਤਾ। ਕਿਸੇ ਕਿਸੇ ਨਾਲ ਬਰਨਾਲੇ ਦੇ ਵਿੱਚ ਵਧੀਕੀ ਨਹੀਂ ਹੋਊਗੀ, ਕਿਸੇ ਦੀ ਲੁੱਟ ਖਸੁੱਟ ਨਹੀਂ ਹੋਊਗੀ, ਇਹ ਸਾਡਾ ਵਾਅਦਾ ਹੈ। ਜੇ ਕਿਤੇ ਕੋਈ ਹੁੰਦੀ ਹੈ ਤਾਂ ਸਾਡੇ ਧਿਆਨ 'ਚ ਲਿਆਂਦਾ ਜਾਵੇ। ਬਰਨਾਲੇ 'ਚ, ਪੂਰੇ punjab 'ਚ ਇਨਸਾਫ ਦਾ, ਕਾਨੂੰਨ ਦਾ ਰਾਜ ਆ ਜਿਹੜਾ ਉਹ ਲਾਗੂ ਕਰਨਾ।
ਖੈਰ, ਦੇਖਣਾ ਹੋਵੇਗਾ ਨਵੇਂ ਸਿੱਖਿਆ ਮੰਤਰੀ ਗੁਰਮੀਤ ਸਿੰਘ meet hayer ਆਪਣੇ ਹਲਕੇ ਬਰਨਾਲਾ ਦਾ ਵਿਕਾਸ ਕਰਾਉਣ ਵਿੱਚ ਜਾਂ ਰੁਕੇ ਹੋਏ ਕੰਮ ਕਰਾਉਣ ਵਿੱਚ ਸਫਲ ਹੁੰਦੇ ਹਨ ਜਾਂ ਨਹੀਂ, ਇਹ ਤਾਂ ਵਕਤ ਹੀ ਦੱਸੇਗਾ। ਦੇਖਦੇ ਰਹੋ Live Tej Channel.